ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਡੇਰਾ ਭਰੋ ਮਜਾਰਾ ਵਿਖੇ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਦੀ ਅਗਵਾਈ ਵਿੱਚ ਬੜੀ ਹੀ ਸ਼ਰਧਾ, ਭਾਵਨਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਪਿੰਡ ਭਰੋ ਮਜਾਰਾ ਵਿਖੇ ਚੇਤਨਾ ਮਾਰਚ ਵੀ ਕੱਢਿਆ ਗਿਆ। ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਨੇ ਜਿੱਥੇ ਸੰਗਤਾਂ ਨੂੰ ਬਾਬਾ ਸਾਹਿਬ ਜੀ ਦੀ ਜੀਵਨੀ ਤੋਂ ਜਾਣੂ ਕਰਵਾਇਆ, ਉੱਥੇ ਹੀ ਅਪੀਲ ਕੀਤੀ ਕਿ ਰਹਿਬਰਾਂ ਵੱਲੋਂ ਦੱਬੇ ਕੁਚਲੇ ਸਮਾਜ ਨੂੰ ਦਵਾਈ ਗਈ ਆਜ਼ਾਦੀ ਦਾ ਅਸੀਂ ਤਾਂ ਹੀ ਅਸਲ ਨਿੱਘ ਮਾਣ ਸਕਦੇ ਹਾਂ, ਜੇਕਰ ਅਸੀਂ ਆਪਣੇ ਰਹਿਬਰਾਂ ਤੇ ਗੁਰੂਆਂ ਵੱਲੋਂ ਦਰਸਾਏ ਗਏ ਮਾਰਗ ਤੇ ਚੱਲੀਏ। ਉਹਨਾਂ ਕਿਹਾ ਕਿ ਬਾਬਾ ਸਾਹਿਬ ਜੀ ਨੇ ਆਪਣਾ ਸਾਰਾ ਜੀਵਨ ਸਮਾਜ ਲਈ ਲਗਾ ਦਿੱਤਾ ਤਾਂ ਜੋ ਬਹੁਜਨ ਸਮਾਜ ਨੂੰ ਉਸ ਦੇ ਹੱਕ ਮਿਲ ਸਕਣ। ਨਾਲ ਹੀ ਉਹਨਾਂ ਬਾਬਾ ਸਾਹਿਬ ਜੀ ਬਾਰੇ ਮਾੜੇ ਬੋਲਣ ਵਾਲਿਆਂ ਨੂੰ ਵੀ ਤਾੜਨਾ ਕਰਦੇ ਹੋਏ ਕਿਹਾ ਕਿ ਬਾਬਾ ਸਾਹਿਬ ਸਾਡੇ ਦਿਲਾਂ ਵਿੱਚ ਵਸੇ ਹੋਏ ਹਨ ਅਤੇ ਨਾ ਹੀ ਤਾਂ ਬਾਬਾ ਸਾਹਿਬ ਜੀ ਨੂੰ ਸਾਡੇ ਦਿਲਾਂ ਚੋਂ ਕੋਈ ਕੱਢ ਸਕਦਾ ਹੈ ਤੇ ਨਾ ਹੀ ਬਾਬਾ ਸਾਹਿਬ ਜੀ ਦੀ ਸੋਚ ਅਤੇ ਮਿਸ਼ਨ ਨੂੰ।
ਬੇਸ਼ੱਕ ਉਸਦੇ ਪੈਰ ਪੈਰ ਤੇ ਪੱਟਿਆ ਟੋਇਆ, ਤਖਤਾਂ ਤਾਜਾਂ ਵਾਲੇ ਬਾਦਸ਼ਾਹ ਲੱਖਾਂ ਹੋਏ ਨੇ, ਇੱਕੋ ਬਾਦਸ਼ਾਹ ਕਲਮ ਦਾ ਬਾਬਾ ਸਾਹਿਬ ਹੋਇਆ। ਤਖਤਾਂ ਤਾਜਾਂ ਵਾਲੇ ਬਾਦਸ਼ਾਹ ਲੱਖਾਂ ਹੋਏ ਨੇ, ਇੱਕੋ ਬਾਦਸ਼ਾਹ ਕਲਮ ਦਾ ਬਾਬਾ ਸਾਹਿਬ ਹੋਇਆ। ਸੱਚੀ ਗੱਲ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਉਹ ਪ੍ਰਤੀਕ ਗਿਆਨ ਦਾ, ਮਾਲਕ ਉੱਚੀਆਂ ਸੋਚਾਂ ਦਾ, ਉਸਨੇ ਜਨਮ ਸਵਾਰ ਦਿੱਤਾ ਪੁਰਕਾਰੇ ਲੋਕਾਂ ਦਾ। ਮਿਲੇ ਬਰਾਬਰ ਦਰਜਾ ਦੁਨੀਆ ਵਿੱਚ ਸਭ ਧਰਮਾਂ ਨੂੰ, ਇੱਕੋ ਲੜੀ 'ਚ ਉਸਨੇ ਹਰ ਇੱਕ ਵਰਗ ਪਰੋਇਆ। ਤਖਤਾਂ ਤਾਜਾਂ ਵਾਲੇ ਬਾਦਸ਼ਾਹ ਲੱਖਾਂ ਹੋਏ ਨੇ, ਇੱਕੋ ਬਾਦਸ਼ਾਹ ਕਲਮ ਦਾ ਬਾਬਾ ਸਾਹਿਬ।